ਕੱਦ ਨਾਲੋਂ ਵੱਡਾ ਨਹੀਂ, ਗਪੌੜ ਛੱਡੀਦਾ। ਆਹ ਖਿਡਾਰੀ ਦਾ ਕਹਿੰਦੇ ਹਠੂਰ ਪਿੰਡ ਹੈ, ਹਠੂਰ ਪਿੰਡ ਹੈ। ਹਠੂਰ ਵਾਲਾ ਨੰਬਰ ਕਹਿੰਦੇ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਆਓ ਸਾਹਮਣੇ ਅਗਲੀ ਰੇਡ, ਢੰਡੋਲੀ ਵਾਲਾ ਕਹਿੰਦੇ ਤੂਫਾਨ, ਲੇਟ ਹੋ ਵੀ ਰਿਹਾ, ਲੇਟ ਹੋ। ਹਰ ਕਹਿੰਦੇ 7 ਤੇ 8 ਦਸੰਬਰ ਜ਼ਿਲ੍ਹੇ ਮਾਨਸੇ ਦਾ ਕਹਿੰਦੇ ਵੱਡਾ ਮੇਲਾ ਖੇਡਿਆ ਜਾਣਾ ਹੈ ਬਾਬਾ ਖੇਡਾ ਜੋਗੀ ਪੀਰ ਦੀਆਂ। ਆਪ ਸਭ ਨੂੰ ਖੁੱਲ੍ਹੇ ਸੱਦੇ। ਓਪਨ ਦਾ ਪਹਿਲਾ ਇਨਾਮ 75,000 ਤੇ ਦੂਜਾ 55,000। ਹਰ ਕਹਿੰਦੇ 80 ਦਾ ਇਨਾਮ ਪਹਿਲਾ 25,000 ਤੇ ਦੂਜਾ 17,000। ਹਰ 60 ਕਿਲੋ ਭਾਰ ਦੇ ਮੈਚ ਦੇ ਵਿੱਚ ਪਹਿਲਾ ਇਨਾਮ 11,000 ਔਰ ਦੂਜਾ 8000। ਜ਼ਿਲ੍ਹੇ ਮਾਨਸਾ ਦੇ ਲਾਗੇ ਕਹਿੰਦੇ ਬਾਬੇ ਜੋਗੀ ਪੀਰ ਦਾ ਮੇਲਾ ਖੇਡਿਆ ਜਾਣਾ ਹੈ। ਹੁਣ ਮੈਚ ਜਲਦੀ ਨਾਲ ਸ਼ੁਰੂ ਬਈ।
ਉਧਰ ਸਾਡੇ ਖਾਨ ਪੋਲਟਰੀ ਫਾਰਮ ਵੱਲੋਂ ਪਹਿਲੀਆਂ ਚਾਰ ਰੇਡਾਂ ਤੇ 200 ਰੁਪਏ ਲਾਉਣਾ ਹੈ। ਉਹ ਕਹਿੰਦਾ ਜੀ 50-50 ਕਰਕੇ ਲਾ ਦਿਓ। ਖਾਨ ਪੋਲਟਰੀ ਫਾਰਮ ਵੱਲੋਂ ਪਹਿਲੀਆਂ ਚਾਰ ਰੇਡਾਂ ਤੇ 200। ਆਪਾਂ 100 ਕਰ ਦਿੰਦੇ ਆ ਜੀ। ਤੂਫਾਨ ਦੀ ਪਹਿਲੀ ਕਬੱਡੀ ਮੇਰੇ ਮਿੱਤਰੋ ਢੰਡੋਲੀ ਵੱਲੋਂ ਇਸ ਵੇਲੇ ਪੈ ਚੁੱਕੀ ਹੈ। ਇਹ ਰੇਡ ਦੇ ਉੱਤੇ ਖਾਨ ਪੋਲਟਰੀ ਫਾਰਮ ਵੱਲੋਂ 100 ਦਾ ਨੋਟ ਲੱਗਿਆ ਹੋਇਆ ਹੈ। ਲੋ ਆਪਾਂ 100 ਕਰ ਦਿੰਦੇ ਆ ਜੀ। ਤੇ ਰੂਪੇ ਹਠੂਰ ਵਾਲੇ ਦੇ ਪੁੱਤਰ ਦੇ ਆਕਾਸ਼ ਦੇ ਨਾਲ ਦੋ ਹੱਥ ਕੀਤੇ ਤੇ ਤੂਫਾਨ ਨੇ ਪਹਿਲਾ 1.5 ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਲੈ ਵੀ ਸ਼ੀਰੇ, ਆ ਜਾ ਉੱਥੇ ਬਾਈ।
ਆਓ ਸਾਹਮਣੇ ਹਠੂਰ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਓਏ ਆਹ ਮੈਚ ਵੀ ਸੈਮੀ ਮੈਚ ਵਰਗਾ ਹੈ। ਹਰ ਸਾਹਮਣੇ ਕਹਿੰਦੇ ਢੰਡੋਲੀ ਵਾਲਾ ਓਏ ਬੇਰਿਆ ਹੋਇਆ ਹੈ, ਢੰਡੋਲੀ ਵਾਲਾ ਖੁੱਲ੍ਹਿਆ ਹੋਇਆ ਹੈ, ਵੀ WhatsApp ਵੀ ਚੁਗਲ ਚੌਥਾ ਹੋ ਗਿਆ ਹੈ। ਓਏ ਨਵੀਂ ਪੀੜ੍ਹੀ ਮਾਂਜਤੀ ਮੋਬਾਈਲ ਨੇ, ਗੰਦ ਵਿਹੜੇ 'ਚ ਨਹੀਂ ਮਿੱਤਰਾ ਦਿਮਾਗ 'ਚ, ਕੰਮ ਕਰਨੇ ਕੀ ਪੋਚੇ ਫਰਨੈਲ ਨੇ। ਤੂੰ ਵੀ ਬਾਕੀ ਸਮਰੱਥ ਬਾਬਾ ਨਾਨਕ ਹੈ। ਓਏ ਲੰਡਾ ਮੀਣੇ ਦਾ ਗਵਾਹ ਨਾ ਬਣੇ। ਓਏ ਚਾਚੇ ਚੋਂ ਪਿਓ ਨਹੀਂ ਕਿਤੇ ਲੱਭਦਾ ਤੇ ਮਾਸੀ ਕਿਤੇ ਮਾਂ ਨਾ ਬਣੇ। ਆਹ ਚਾਚੇ ਚੋਂ ਪਿਓ ਨਹੀਂ ਕਿਤੇ ਲੱਭਦਾ, ਮਾਸੀ ਕਿਤੇ ਮਾਂ ਨਾ ਬਣੇ। ਓਏ ਗੱਲਾਂ ਵੀ ਪੱਕੀਆਂ ਨੇ, ਓਏ ਸੱਚੀਆਂ ਨੇ, ਪਰ ਚੁਭਦੀਆਂ। ਆਹ ਫਰਮਾਹੀ ਵਾਲੇ ਮੁੰਡੇ ਆ ਗਏ ਤੇ ਮੈਂ ਕਿਹਦੇ ਨਾਲ ਪੇਚੇ ਪੈਣਗੇ, ਓਏ ਕਿਹਦੇ ਨਾਲ
ਕਹਿੰਦੇ ਅਮਨ ਹਠੂਰ ਵਾਲਾ ਮੇਰੇ ਮਿੱਤਰੋ, ਅਮਨ ਹਠੂਰ ਵਾਲਾ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਜਿਹੜਾ ਇਸ ਵੇਲੇ ਢੰਡੋਲੀ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਅਗਲੀ ਕਬੱਡੀ ਕਹਿੰਦੇ ਮਨਿੰਦਰ ਸਿੰਘ ਮੇਰੇ ਮਿੱਤਰੋ, ਹਠੂਰ ਦੀ ਧਰਤੀ ਦਾ, ਕਹਿੰਦੇ ਹਠੂਰ ਕਬੱਡੀ ਦੀ ਨਰਸਰੀ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਹੈ। ਲੋ ਇੱਕ ਪਾਸੇ ਢੰਡੋਲੀ ਵਾਲੇ ਨੇ ਲੱਕ ਨੂੰ ਲਪੇਟਾ ਮਾਰਿਆ ਮੇਰੇ ਮਿੱਤਰੋ, ਕਿ ਅਮਲੀ ਨਿਭਾਇਆ ਮਾੜਾ, ਲੱਕ ਤੁੜਾਇਆ ਮਾੜਾ। ਨੋਟ ਜਿਵੇਂ ਕਹਿੰਦੇ ਨੋਟ ਤੁੜਾਇਆ ਮਾੜਾ, ਲੱਕ ਫੜਾਇਆ ਮਾੜਾ।
ਲੱਕ ਫੜਾਇਆ ਮਾੜਾ। ਆਓ ਸਾਹਮਣੇ ਨਿੰਮੇ ਨੇ ਵੀ ਕਹਿੰਦੇ ਗੱਲ ਟਿਕਾਣੇ ਲਾ ਕੇ ਛੱਡੀ ਹੈ। ਹਠੂਰਾਂ ਦੇ ਇੱਕ ਹੁਣ ਦਾ ਪਿੰਡ ਹੈ, ਨਿਰਭੈ ਦੀਆਂ ਕਹਿੰਦੇ ਯਾਦਾਂ ਰਹਿ ਗਈਆਂ। ਆਹ ਕੌਡੀ ਦੇ ਵੱਡੇ ਵੱਡੇ ਮੱਲ ਤੁਰ ਗਏ ਐ, ਕੌਡੀ ਦੇ ਕਹਿੰਦੇ ਵੱਡੇ ਮੱਲ ਤੁਰ ਗਏ ਐ, ਪਰ ਯਾਦਾਂ ਰਹਿਣਗੀਆਂ। ਓਏ ਦਿਨ ਆਉਣਗੇ, ਤਰੀਕਾਂ ਆਉਣਗੀਆਂ, ਪਰ ਉਹ ਨਹੀਂ ਮੁੜ ਕੇ ਆਉਂਦੇ ਜਿਹੜੇ ਦੁਨੀਆ ਤੋਂ ਮੁੱਖ ਮੋੜ ਗਏ ਐ, ਉਹ ਨਹੀਂ ਮੁੜ ਕੇ ਆਉਂਦੇ। ਜਿਹੜੇ ਦੁਨੀਆ ਤੋਂ ਮੁੱਖ ਮੋੜ ਗਏ ਐ, ਹਰ ਸਾਹਮਣੇ ਨੌਜਵਾਨ ਹਠੂਰ ਵਾਲਾ ਹੈ। ਪਹਿਲੀਆਂ ਵਿੱਚ ਕਹਿੰਦੇ ਸਾਂਗਾ ਤਕੜਾ ਖੇਡਿਆ ਹੈ।
ਲੋ ਹਠੂਰ ਵਾਲਾ ਜੱਸਾ ਮੇਰੇ ਮਿੱਤਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਲੋ ਇੱਕ ਪਾਸੇ ਕਹਿੰਦੇ ਪਈ ਹੋਈ ਕਬੱਡੀ ਦੇ ਉੱਤੇ ਐਨ ਕਹਿੰਦੇ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਚੜ੍ਹ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਤੇ ਜੱਫੇ ਦੇ ਉੱਤੇ 100 ਰੁਪਈਆ ਖਾਨ ਪੋਲਟਰੀ ਫਾਰਮ ਵੱਲੋਂ ਦਿੱਤਾ ਗਿਆ ਹੈ। ਸਾਡੇ ਭਰਾਵਾਂ ਦਾ 200 ਰੁਪਈਆ ਜਿਹੜਾ ਢੰਡੋਲੀ ਦੀ ਟੀਮ ਦੇ ਖਾਤੇ ਦੇ ਵਿੱਚ ਆਪਾਂ ਪਾ ਦਿੱਤਾ ਹੈ। 100 ਰੁਪਈਆ ਤੂਫਾਨ ਦਾ ਤੇ 100 ਜਾਫੀ ਦਾ ਮੇਰੇ ਵੀਰੋ, ਖਾਨ ਪੋਲਟਰੀ ਫਾਰਮ ਵੱਲੋਂ ਜਿਹੜਾ 200 ਢੰਡੋਲੀ ਦੀ ਟੀਮ ਨੂੰ ਪੁੱਜਦਾ ਕਰ ਦਿੱਤਾ ਗਿਆ ਹੈ। ਲੋ ਸਾਹਮਣੇ ਕਬੱਡੀ ਕਾਲੀ ਪੱਟੀ ਦੇ ਵਿੱਚ ਪੈ ਚੁੱਕੀ ਹੈ ਮੇਰੇ ਮਿੱਤਰੋ, ਕਿ ਘਟਾ ਸਾਉਣ ਦੀ ਮੈਂ ਬਣ ਜਾਵਾਂ, ਆ ਲੈ ਕੇ ਚੁੰਨੀ ਕਾਲੀ, ਕਿ ਸਾਰੇ ਮੇਰੀਆਂ ਰਾਹਵਾਂ ਤੱਕਣ ਕੀ ਹਾਲੀ ਕੀ ਪਾਲੀ। ਲੋ ਵੱਜੀ ਹੋਈ ਕੈਂਚੀ ਮੇਰੇ ਮਿੱਤਰੋ, ਇੱਕ ਪਾਸੇ ਠੂਰ ਤੇ ਦੂਜੇ ਪਾਸੇ ਢੰਡੋਲੀ ਦਾ ਗੱਭਰੂ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਹੈ। ਲੋ ਅਗਲੀ ਕਬੱਡੀ ਜੱਸਾ ਮੇਰੇ ਵੀਰੋ ਪਾਉਣ ਦੇ ਲਈ।
ਸਾਹਮਣੇ ਜੱਸਾ, ਜੱਸਾ ਕਹਿੰਦੀ ਹੈ ਮੇਰੀ ਹੈ ਕਿ ਸਿੱਧਵਾਂ ਦੇ ਜੱਸੇ ਦੀਆਂ ਗੱਲਾਂ ਹੋਈਆਂ, ਪਰ ਜੱਸਾ ਕਹਿੰਦੇ ਹਠੂਰ ਵਾਲਾ ਨੌਜਵਾਨ, ਪਰ ਤੂਫਾਨ ਆ ਗਿਆ, ਕਹਿੰਦੇ ਤੂਫਾਨ ਆ ਗਿਆ। ਆਹ ਬਾਕੀ ਤੂਫਾਨ ਹੈ, ਇਹ ਤੂਫਾਨਾਂ ਨੂੰ ਕਦੇ ਗੰਢਾਂ ਨਹੀਂ ਦਿੱਤੀਆਂ ਜਾਂਦੀਆਂ, ਤੂਫਾਨ ਕਦੇ ਬੰਦ ਨਹੀਂ ਕੀਤੇ ਜਾਂਦੇ। ਹਰ ਸਾਹਮਣੇ ਨੌਜਵਾਨ ਇੱਕ ਪਾਸੇ ਹਠੂਰ ਵਾਲਾ ਅਮਨਾ ਕਹਿੰਦੇ ਰੂਪੇ ਦਾ ਪੁੱਤ ਲੱਗਿਆ ਹੋਇਆ ਹੈ। ਨਾਲ ਕਹਿੰਦੇ ਹਠੂਰ ਵਾਲਾ ਮੋਨੂ, ਪਰ ਕਹਿੰਦੇ ਰੂਪੇ ਦਾ ਪੁੱਤ, ਆ ਰੂਪੇ ਦਾ ਪੁੱਤ, ਰੂਪੇ ਦਾ ਪੁੱਤ। ਆਹ ਸਾਹਮਣੇ ਕਹਿੰਦੇ ਬਾਪ ਨੇ ਕਬੱਡੀ ਖੇਡੀ ਹੈ। ਹਰ ਸਾਹਮਣੇ ਵਾਹਿਗੁਰੂ ਮਿਹਰ ਰੱਖੇ।
ਲੋ ਰੂਪੇ ਦੇ ਪੁੱਤਰ ਨੇ ਕਹਿੰਦੇ ਤੂਫਾਨ ਨੂੰ ਜੱਫਾ ਲਾ ਦਿੱਤਾ ਮੇਰੇ ਮਿੱਤਰੋ। ਇਹ ਕਹਿੰਦੇ ਅਮਨ ਤੇ ਆਕਾਸ਼ ਰੂਪੇ ਦੇ ਦੋ ਜੁੜਵੇ ਪੁੱਤਰ ਤਕੜੀ ਕਬੱਡੀ ਖੇਡਦੇ ਆ ਮੇਰੇ ਮਿੱਤਰੋ, ਕਿ ਬਾਪ ਤਕੜਾ ਖੇਡੇ, ਪੁੱਤ ਦੀ ਵੀ ਚੜ੍ਹਤ ਬਾਈ, ਲਾਉਂਦਾ ਏ ਜੱਫੇ ਨਾਲ ਪੂਰੀ ਮੜਕ ਬਾਈ। ਲੋ ਇਧਰਲੇ ਪਾਸੇ ਬਰਾਬਰ ਦੀ ਭਾਜੀ, ਉਹ ਮੋੜਦਾ ਹੋਇਆ ਢੰਡੋਲੀ ਵਾਲਾ ਮੇਰੇ ਮਿੱਤਰੋ। ਇਹ ਵੀ ਮੁੰਡੇ ਕਹਿੰਦੇ ਜਿਉਣੇ ਮੌੜ ਦੇ ਇਲਾਕੇ ਦੇ ਆ, ਇਹ ਵੀ ਮੁੰਡੇ
ਆਓ ਕਹਿੰਦੇ ਜਿਉਣਾ ਮੋੜ ਦੇ ਇਲਾਕੇ ਦੇ ਹੈ, ਆ ਜਿਉਣਾ ਮੋੜ ਦੇ ਇਲਾਕੇ ਦੇ ਹੈ। ਔਰ ਸਾਹਮਣੇ ਉਹਨਾਂ ਨੇ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਹੈ। ਆਹ ਸਾਹਮਣੇ ਮੁੰਡੇ ਢੰਡੋਲੀ ਵਾਲੇ ਨੇ ਕਹਿੰਦੇ ਰਾਮ ਕੋਚ ਢੰਡੋਲੀ ਵਾਲੇ ਦੇ ਸ਼ਿੰਗਾਰੇ ਪੱਠੇ ਹੈ। ਐਸਆਈ ਸਾਹਿਬ, ਰਾਮ ਕੋਚ ਢੰਡੋਲੀ ਵਾਲੇ ਦੇ ਸ਼ਿੰਗਾਰੇ ਹੋਏ ਪੱਠੇ। ਔਰ ਸਾਹਮਣੇ ਨੌਜਵਾਨ ਕਬੱਡੀ ਪਾਉਣ ਲਈ ਆ ਪਾਉਣੀਆਂ ਪੈਣੀਆਂ, ਓਏ ਬਲਦੀ ਆ, ਸੇਕਣੀ ਪੈਣੀ ਹੈ, ਪਰ ਆਪੋ ਆਪਣੀ ਸੇਕੀ ਜਾਣੀ ਹੈ। ਆ ਬਲਦੀ ਹੈ, ਸੇਕਣੀ ਪੈਣੀ ਹੈ। ਇਹ ਵੀ ਬੱਗਿਆ ਫਰਮਾਹੀ ਵਾਲਾ ਫਿੱਟ ਹੋਣਾ ਪੈਣਾ ਹੈ, ਜੇ ਮੇਲਾ ਜਿੱਤਣਾ ਹੈ। ਕਹਿ ਦੇ ਨਾਲ ਦਿਆਂ ਨੂੰ ਵੀ ਗੱਡੀ ਆ।
ਗੱਡੀ 'ਚ ਗਾਣੇ ਗਾਣੇ ਵੱਜਦੇ ਜਾਣ। ਜੇ ਜਿੱਤ ਕੇ ਜਾਵੋਗੇ ਤੇ ਵੱਜਣਗੇ, ਪਰ ਜੇ ਹਰ ਕੇ
ਆਓ ਜੀ, ਕਿਸ਼ਨਗੜ੍ਹ ਫਰਵਾਹੀ ਤੇ ਬਨਭੌਰਾ, ਇਹ ਦੋਨੋਂ ਟੀਮਾਂ ਆ ਜਾਣ। ਕਿਸ਼ਨਗੜ੍ਹ ਫਰਵਾਹੀ ਤੇ ਬਨਭੌਰਾ ਦੀਆਂ ਟੀਮਾਂ ਜਲਦੀ ਖੇਡ ਮੈਦਾਨ ਦੇ ਵਿੱਚ ਆਉਣ। ਉਧਰਲੇ ਪਾਸੇ ਪਈ ਹੋਈ ਕਬੱਡੀ ਦੇ ਉੱਤੇ ਮੇਰੇ ਮਿੱਤਰੋ ਜਾਫੀ ਮੱਦੂ ਕਹਿੰਦੇ ਪੂਰੀ ਮੱਟੂ ਨੌਜਵਾਨ ਇਸ ਵੇਲੇ ਗੱਡਾ ਡਹੀਆਂ ਦੇ ਉੱਤੇ ਕਰਦਾ ਹੋਇਆ ਹੈ। ਇਹ ਕਹਿੰਦੇ ਮੱਟੂ ਢੰਡੋਲੀ ਵਾਲਾ, ਜਿਸ ਨੌਜਵਾਨ ਨੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਲੈ ਵੀ ਬਾਈ, ਕਿਹੜੀ ਟੀਮ ਜੇਤੂ ਰਹੀ ਹੈ?
ਢੰਡੋਲੀ ਦੀ ਟੀਮ ਜੇਤੂ ਰਹੀ ਹੈ।
ਢੰਡੋਲੀ।
ਢੰਡੋਲੀ।